ਮੈਂ ਨਾ ਇਹ ਬੰਦੇ ਦੀ ਇੱਕ ਹੋਰ ਗੱਲ ਦੱਸਣ ਲੱਗਾ, ਇਹਨੂੰ ਪੁੱਛਿਓ ਜੇ, ਇਹਨਾਂ ਅੱਤਵਾਦ ਦੇ ਵੇਲੇ ਜੋਧਪੁਰ ਜੇਲ੍ਹ 'ਚ ਇਹਨੂੰ ਨਾ ਕੈਦ ਹੋਈ ਸੀ। ਉੱਥੇ ਨਾ ਇੱਕ ਐਸੀ ਸਿੰਘ ਸੀ ਇਹਦੇ ਨਾਲ, ਉਹ ਇਹਨੂੰ ਰਿਹਾ, ਇਹ ਉਹਦੇ ਕੱਪੜੇ ਵੀ ਧੋਂਦਾ ਹੁੰਦਾ ਸੀ। ਇਹ ਉਹਦੇ ਕੱਪੜੇ ਧੋਣੇ ਨੇ, ਇਹਨੇ ਉਹਦੇ ਭਾਂਡੇ ਮਾਂਜਣੇ। ਹਰਮਿੰਦਰ ਗਿੱਲ ਨੇ ਉਹਦੇ ਕੱਪੜੇ ਧੋਣੇ, ਨਾਲੇ ਉਹਦੇ ਭਾਂਡੇ ਮਾਂਜਣੇ। ਜੋਧਪੁਰ ਜੇਲ੍ਹ ਦੇ ਵਿੱਚ ਇਹਦੇ ਨਾਲ ਕੈਦੀ ਸੀ ਐਸੀ ਸਿੰਘ ਹੀ, ਮਜਬੀ ਸਿੰਘ। ਇਹਨੂੰ ਪੁੱਛੋ ਕੌਣ ਸੀ, ਇਹਨੂੰ ਪੁੱਛਿਓ ਜੇ ਇਹ ਗੱਲਾਂ ਕਰਦਾ ਸਾਨੂੰ। ਉਹ ਨਾ ਤੂੰ ਤਿੰਨਾਂ ਜੋਣਾ, ਤੇਰਾਂ ਜੋਣਾ, ਟੋਕਰੀ ਜੋਣਾ, ਡੁੱਲੇ ਪੇਰਾਂ ਜੋ ਹੈਗੀ ਗੱਲ ਕਿ ਨਹੀਂ? ਜਿਹੜੇ ਜਿਹੜੇ ਬੰਦਿਆਂ ਨੂੰ, ਇੱਕ ਮਿੰਟ, ਜਿਹੜੇ ਜਿਹੜੇ ਬੰਦਿਆਂ ਨੂੰ ਇਸ ਗੱਲ ਦਾ ਪਤਾ, ਹੱਥ ਖੜਾ ਕਰਕੇ ਦੱਸੋ ਵੀ ਜੋਧਪੁਰ ਜੇਲ੍ਹ ਕਰਦਾ ਰਿਹਾ। ਹੱਥ ਖੜੇ ਕਰਕੇ ਦੱਸੋ, ਡਰੋ ਨਾ। ਜਿਹੜੇ ਜਿਹੜੇ ਬੰਦਿਆਂ ਨੂੰ ਪਤਾ ਜੋਧਪੁਰ ਜੇਲ੍ਹ ਚ ਕਾਂਡ ਕਰਦਾ ਰਿਹਾ, ਦੱਸੋ ਹੱਥ ਖੜੇ ਕਰਕੇ। ਕਰਦਾ ਰਿਹਾ ਨਾ? ਮੈਨੂੰ ਬਾਕੀ ਮੈਨੂੰ ਇਹਦੇ ਪਰਿਵਾਰ ਬਾਰੇ ਵੀ ਪਤਾ ਆ, ਮੈਨੂੰ ਇਹਦੇ ਪਰਿਵਾਰ ਬਾਰੇ ਪਤਾ ਵੀ ਅੰਮ੍ਰਿਤਸਰ ਦਾ ਇੱਕ ਜਿੰਮ ਦਾ ਮਾਲਕ ਹੀ, ਜਿੰਮ ਵਾਲਾ, ਉਹਦੇ ਨਾਲ ਇਹਦਾ ਪਰਿਵਾਰ ਕੀ ਗੁੱਲ ਖਿਲਾਉਂਦਾ ਰਿਹਾ। ਪਰ ਮੈਂ ਔਰਤ ਬਾਰੇ ਮਾੜਾ ਨਹੀਂ ਬੋਲਣਾ ਚਾਹੁੰਦਾ। ਜੇ ਫੇਰ ਪੰਗਾ ਲਊ, ਫਿਰ ਮੈਂ ਉਹ ਜਿੰਮ ਵਾਲੇ ਦਾ ਵੀ ਦੱਸ ਦੂੰ ਵੀ ਜਿੰਮ ਵਾਲੇ ਦਾ ਪਰਿਵਾਰ ਕੀ ਕਰਦਾ ਰਿਹਾ। ਧੋ ਦੂੰ ਮੈਂ ਇਹਦੇ ਧੋਣੇ, ਖੋਲ ਦੂੰ ਇਹਦੇ ਮੈਂ ਪੋਤਰੇ। ਉਹ ਤਾਂ ਸਿੱਧਾ ਹੋ, ਮੈਂ ਵੀ ਜੱਟਾਂ ਦਾ ਪੋਤਿਆ, ਭੁੱਲਰਾਂ ਦਾ, ਵੱਡੀ ਸਰਹਾਲੀ ਵਾਲਿਆਂ ਦਾ। ਲਾਲਜੀਤ ਭੁੱਲਰ ਵੀ ਲਾਹੌਰੀਆ ਜੱਟ ਆ, ਤੇਰੇ ਵਾਂਗੂ ਮੈਂ ਕੋਈ ਗੁੱਲੀ ਘਾੜ ਕੋ ਸੁਨਿਆਰਾ ਨਹੀਂ। ਇਹਨੂੰ ਹਰਮਿੰਦਰ ਗਿੱਲ ਨੂੰ ਇੱਥੇ ਲੋਕ ਕਹਿੰਦੇ ਗੁੱਲੀ ਘਾੜ ਸੁਨਿਆਰਾ ਆਂਦੇ ਕਿ ਨਹੀਂ ਹੈ? ਆਂਦੇ ਕਿ ਨਹੀਂ ਆਂਦੇ? ਤੇ ਜਾ, ਤੂੰ ਬੜੀਆਂ ਵਧੀਕੀਆਂ ਕੀਤੀਆਂ, ਬੜੀਆਂ ਗੱਲਾਂ ਕੀਤੀਆਂ, ਆ ਜੱਟ ਤੈਨੂੰ ਲਲਕਾਰਦਾ, ਜਿੱਥੇ ਵੇਖਣਾ ਉਹ ਵੇਖ ਲਈ। ਮੈਂ ਡਰਦਾ ਇੱਕ ਸੱਚੇ ਪਾਤਸ਼ਾਹ ਅਕਾਲ ਪੁਰਖ ਵਾਹਿਗੁਰੂ ਤੋਂ। ਮੈਂ ਦੋ ਸਾਲ ਚੁੱਪ ਕੀਤਾ ਰਿਹਾ। ਮੈਨੂੰ ਇਹ ਹੀ ਮੇਰੇ ਕੋਲ ਤਾਕਤ ਆ, ਮੈਂ ਸਰਕਾਰ ਦੇ ਵਿੱਚ ਆ, ਮੈਂ ਮਾੜਾ ਨਹੀਂ ਬੋਲਣਾ। ਪਰ ਜਦੋਂ ਕਹਿੰਦੇ ਆ ਨਾ ਬੰਦਾ ਵਾਧਾ ਜਾਵੇ ਤੇ ਉਹਨੂੰ ਚੁੱਪ ਕਰਾਉਣ ਲਈ ਫਿਰ ਉਹਦਾ ਜਵਾਬ ਦੇਣਾ ਪੈਂਦਾ। ਜਾਂ ਜਿੱਥੇ ਮਰਜ਼ੀ ਵੇਖ ਲਈ, ਮੈਂ ਨਹੀਂ ਤੇਰੇ ਤੋਂ ਡਰਦਾ। ਤੇ ਜਿਹੜਾ ਤੂੰ ਕਹਿੰਦਾ ਨਾ ਵੀ ਮੈਂ ਅੱਤਵਾਦੀ ਆ, ਵੇਖੀ ਤੇਰਾ ਅੱਤਵਾਦੀ ਪੁਣਾ ਮੈਂ ਕਿਵੇਂ।
ਸਰਦਾਰ ਲਾਲਜੀਤ ਭੁੱਲਰ।